ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਲਾ ਖੁਰਦ ਦੇ ਵਿੱਚ। ਮਾਲਾ ਖੁਰਦ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ। ਮਾਲਾ ਕਲਾਂ ਇਹ ਆਪਸ ਦੇ ਵਿੱਚ ਗਵੰਡੀ ਪਿੰਡ ਆ, ਸੈਂਟਰ ਦੇ ਵਿਚਾਲਿਓਂ ਦੀ ਲੰਘਦਾ ਵਾ ਮੁੱਦਕੀ ਤੋਂ ਬਾਘਾ ਪੁਰਾਣਾ ਰੋਡ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਸੋਹਣ ਸਿੰਘ ਬਾਈ ਕੇ ਘਰੇ ਇਸ ਟਾਈਮ ਮੌਜੂਦ ਆ ਮਿੱਤਰੋ, ਤੇ ਸਾਨੂੰ ਕਰਤਾਰ ਸਿੰਘ ਜੀ ਹੈ ਨਾ, ਤਾਂ ਸੋਹਣ ਸਿੰਘ ਕਰਤਾਰ ਸਿੰਘ ਬਾਈ ਕੇ ਘਰੇ ਮੈਂ ਮੌਜੂਦ ਆ ਇਸ ਟਾਈਮ ਮਿੱਤਰੋ, ਛੋਟੇ ਮਾਲੇ ਦੇ ਵਿੱਚ। ਬਾਈ ਹੁਣਾਂ ਦਾ ਘਰ ਪਿੰਡ ਦੇ ਵਿੱਚ ਆਲਣੇ ਜਿਹਾ ਆ ਜਾਂਦਾ ਵਾ, ਪਹਿਲਾਂ ਛੱਪੜ ਵਾਲੀ ਫਿਰਨੀ ਪੈ ਕੇ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਮੱਝ ਵਿਕਾਊ ਆ ਬਾਈ ਹੁਣਾਂ ਦੀ ਮਿੱਤਰੋ। ਦੂਜਾ ਸੂਆ ਇਹ ਝੋਟੀ ਨੇ ਸੂਣਾ ਵਾ, ਹਫਤੇ ਦੀ ਹਜੇ ਕੱਚੀ ਪਈ ਆ ਮਿੱਤਰੋ, ਦਿਨ ਦੋ ਇਹਨੇ ਪੰਜ ਚਾਰ ਲੈ ਜਾਣੇ ਆ। ਤਿਆਰੀ ਇਹ ਮੁਕੰਮਲ ਆ ਜਿਹੜੀ ਉਹ ਜਿਵੇਂ ਜਿਵੇਂ ਦਿਨ ਨੇੜੇ ਆਉਂਦੇ ਉਵੇਂ ਉਵੇਂ ਮੌਕੇ ਤੇ ਕਰਦੀ। ਥੱਲੋਂ ਸਾਫ ਸੁਥਰੀ ਸੋਹਣੀ ਸੁਨੱਖੀ ਰੀਜਨਲ ਸਿੰਗ ਆ ਝੋਟੀ ਦਾ, ਰੀਜਨਲ ਬਾਡੀ ਬਣਤਰ ਆ ਝੋਟੀ ਦੀ ਜਿੰਨੀ ਹੈਗੀ ਆ, ਕੁਆਲਿਟੀ ਸਾਰੀ ਚੰਗੀ ਆ ਬਈ। ਕੱਦ ਬਾਡੀ ਦੇ ਵਿੱਚ ਪੁੜੇ ਪਾੜੇ ਦੀ ਵੀ ਸ਼ੇਪ ਦੇ ਵਿੱਚ ਆ ਕਰਮਾਂ ਵਾਲੇ ਮਿੱਤਰੋ। ਬਾਕੀ ਲੇਵਾ ਹਜੇ ਬਣਾਉਣਾ ਕਿਉਂਕਿ ਝੋਟੀ ਦਾ ਦਿਨ ਹਫਤਾ ਪਿਆ, ਹਫਤੇ ਦੇ ਵਿੱਚ ਤਾਂ ਇਹਨੇ ਬਹੁਤ ਸੋਹਣੀ ਜਿਹੜੀ ਥੱਲੋਂ ਨਿਖਰ ਜਾਣਾ ਵਾ ਮਿੱਤਰੋ। ਹੁਣ ਇਹਦੇ ਗੱਲ ਰੇਟ ਦੀ ਕਰਾਂ ਤਾਂ ਰੇਟ ਇਹਦਾ ਰੱਖਿਆ ਵਾ ਮਾਲਕਾਂ ਨੇ ਮਿੱਤਰੋ ਡੇਢ ਲੱਖ ਰੁਪਈਆ, ਉਹਦੇ ਵਿੱਚੋਂ ਥੋੜਾ ਬਹੁਤਾ ਤੁਹਾਡਾ ਹੋ ਜਾਊਗਾ ਮਾਣ ਤਾਣ, ਕਿਉਂਕਿ ਬਈ ਲੋਕਲ ਰੁਪਈਏ ਵੀ ਝੋਟੀ ਦੇ ਲਾਉਂਦੇ ਆ ਵਪਾਰੀ। ਇਹ ਨੀ ਗੱਲ ਹੈਗੀ ਵੀ ਇਹਦਾ ਰੇਟ ਨਹੀਂ ਲੱਗਦਾ, ਕਿਉਂਕਿ ਚੰਗੀ ਚੀਜ਼ ਤਾਂ ਬਾਈ ਜਿੱਥੇ ਮਰਜ਼ੀ ਖਿਲਾਰ ਕੇ ਵੇਖ ਲਾ ਵਿਕੀ ਵਿਕੀ ਆ। ਹੁਣ ਇਹ ਝੋਟੀ ਜਿੱਥੇ ਮਰਜ਼ੀ ਲਿਜਾ ਕੇ, ਜਿੱਥੇ ਮਰਜ਼ੀ ਖਿਲਾਰ ਕੇ ਇਹਨੂੰ ਕਰਮ ਵਾਲੀ ਨੂੰ ਵੇਚ ਲਿਓ, ਕਿਉਂਕਿ ਇਹ ਜੇਬ ਚੋਂ ਪੈਸੇ ਆਪ ਕਢਾਉਂਦੀ ਆ, ਆਪ ਜੀ ਕਰਦਾ ਇਹਦਾ ਰੇਟ ਲਾਉਣ ਨੂੰ ਮਿੱਤਰੋ। ਹੁਣ ਜਿਹੜੇ ਨਾ ਬਾਈ ਤੋਰਨੀ ਹੈ ਬਾਅਦ ਤੋਰਦੇ ਚੱਲ, ਇਹਦਾ ਰੇਟ ਆ ਜਿਹੜਾ ਤੁਹਾਨੂੰ ਮੈਂ ਦੱਸ ਦੇਣਾ ਅਠਾਨਵੇਂ ਇੱਕ ਇੱਕ ਇਕਾਹਠ ਪੰਜ ਇੱਕ ਦੋ, ਅਠਾਨਵੇਂ ਸੱਤ ਇੱਕ ਇੱਕ ਇਕਾਹਠ ਪੰਜ ਇੱਕ ਦੋ ਬਾਈ ਦਾ ਨੰਬਰ ਆ। ਇਹ ਬੂਟਾ ਬਰਾੜ ਆਊਗਾ ਜਦੋਂ ਤੁਸੀਂ ਇਸ ਨੰਬਰ ਦੇ ਉੱਤੇ ਗੱਲਬਾਤ ਕਰੋਗੇ ਤੇ ਬੂਟੇ ਬਾਈ ਦੇ ਨਾਲ ਤੁਹਾਡੀ ਗੱਲਬਾਤ ਹੋਣੀ ਆ ਮਿੱਤਰੋ। ਉਹ ਭਰਾ ਇਸ ਟਾਈਮ ਪਾਣੀ ਲਾਉਣ ਚਲਾ ਗਿਆ, ਵਾਰੀ ਸੀ, ਨਹੀਂ ਤਾਂ ਆਪਾਂ ਗੱਲਬਾਤ ਉਹਦੇ ਨਾਲ ਹੀ ਕਰਨੀ ਸੀ। ਜਿਹੜੇ ਭਰਾ ਨੂੰ ਮੈਂ ਪਸੰਦ ਆ, ਚੱਕੋ ਫੋਨ ਤੇ ਬਾਈ ਹੁਣਾਂ ਨਾਲ ਕਰ ਲਓ ਗੱਲ। ਧੰਨਵਾਦ, ਜਿਉਂਦੇ ਰਹੋ।